ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਮਨ ਨੀਵਾਂ ਤੇ ਮੱਤ ਉੱਚੀ ਕਰ ਲਵੋ, ਦਾਤਾਂ ਆਪਣੇ ਆਪ ਚੱਲ ਕੇ ਆਉਣਗੀਆਂ। ਸੋ ਦੋਸਤੋ, ਇਹ ਜੋ ਅੱਜ ਦਾ ਜੋ ਵਿਸ਼ਾ ਹੈ, ਇਹ ਸਾਡੇ ਅਧਿਆਤਮਿਕ ਧਾਰਮਿਕ ਸਿਧਾਂਤਾਂ ਦੇ ਉੱਤੇ ਆਧਾਰਿਤ ਹੈ, ਜੋ ਸਾਡੇ ਗੁਰੂ ਸਾਹਿਬ, ਸਾਡੇ ਬਜ਼ੁਰਗ ਸਾਨੂੰ ਕਹਿ ਗਏ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿ ਗਏ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਹਨ, ਮਨ ਨੀਵਾਂ ਮੱਤ ਉੱਚੀ, ਮਨ ਨੀਵਾਂ ਮੱਤ ਉੱਚੀ। ਮਨ ਨੀਵਾਂ ਭਾਵ ਹੰਕਾਰ ਤੋਂ ਰਹਿਤ, ਹਉਮੈ ਤੋਂ ਰਹਿਤ, ਮੈਂ ਤੋਂ ਰਹਿਤ, ਸ਼ੁਕਰ ਦੇ ਵਿੱਚ ਰਹਿਣਾ, ਇਹ ਹੈ ਮਨ ਨੀਵਾਂ। ਮੱਤ ਉੱਚੀ ਤੋਂ ਭਾਵ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਉਜਾਗਰ ਕਰਨਾ, ਆਪਣੇ ਆਪ ਨੂੰ ਮਾਨਸਿਕ ਤੌਰ ਤੇ ਖੜੇ ਕਰਨਾ, ਮਜ਼ਬੂਤ ਕਰਨਾ, ਆਪਣੇ ਆਪ ਨੂੰ ਮਾਨਸਿਕ ਤੌਰ ਤੇ ਉੱਚਾ ਕਰਨਾ, ਗਿਆਨ ਹਾਸਲ ਕਰਨਾ, ਆਪਣੀ ਸੋਚ ਦੇ ਪੱਧਰ ਨੂੰ ਉਸਾਰੂ ਬਣਾਉਣਾ, ਆਪਦੇ ਆਪ ਨੂੰ ਉਸਾਰੂ ਦਿਸ਼ਾ ਵੱਲ ਲੈ ਕੇ ਜਾਣਾ। ਤਾਂ ਇਹ ਹੈ ਮੱਤ ਉੱਚੀ। ਗਿਆਨ ਜੋ ਹੈ ਇਹ ਜਿੱਥੋਂ ਲੈ ਲਿਆ ਜਾਵੇ ਚੰਗਾ ਹੈ। ਗਿਆਨ ਦਾ ਕੋਈ ਅੰਤ ਨਹੀਂ, ਗਿਆਨ ਕਦੇ ਵੀ ਖਤਮ ਨਹੀਂ ਹੁੰਦਾ। ਜੇ ਕੋਈ ਕਵੇ ਕਿ ਮੈਂ ਸਭ ਕੁਝ ਹਾਸਲ ਕਰ ਲਿਆ, ਮੈਨੂੰ ਗਿਆਨ ਪ੍ਰਾਪਤ ਹੋ ਗਿਆ, ਮੈਂ ਆਪਣੇ ਆਪ ਨੂੰ ਬੜਾ ਉੱਚਾ ਸਮਝਣ ਲੱਗ ਜਾਵਾਂ, ਤਾਂ ਮੇਰਾ ਮਨ ਉੱਚਾ ਹੈ। ਕਹਿਣ ਤੋਂ ਭਾਵ ਮੈਂ ਹੰਕਾਰੀ ਹਾਂ। ਜਦੋਂ ਮੈਨੂੰ ਇੰਜ ਲੱਗਣ ਲੱਗ ਜਾਵੇ ਕਿ ਮੈਂ ਸਭ ਕੁਝ ਕਰਨਾ ਜਾਣਦਾ ਹਾਂ ਜਾਂ ਮੈਨੂੰ ਸਾਰਾ ਕੁਝ ਪਤਾ ਹੈ ਤੇ ਮੇਰੇ ਵਰਗਾ ਕੋਈ ਵੀ ਨਹੀਂ ਹੈ, ਇਹ ਮਨ ਉੱਚਾ ਆਖਾਂਗੇ ਇਸ ਨੂੰ। ਹੰਕਾਰ ਹੈ, ਮਨ ਵਿੱਚ ਦਇਆ ਨਹੀਂ, ਈਰਖਾ ਹੈ, ਇਹ ਮਨ ਉੱਚਾ ਹੈ। ਮਨ ਨੂੰ ਨੀਵਾਂ ਕਰਨ ਦੀ ਗੁਰੂ ਸਾਹਿਬ ਨੇ ਗੱਲ ਕਹੀ ਹੈ। ਮਨ ਨੀਵਾਂ ਕਰਨਾ, ਦਇਆ ਸਰੂਪ ਹੋਣਾ, ਦਇਆ ਮਨ ਵਿੱਚ ਰੱਖਣਾ, ਈਰਖਾ ਨਹੀਂ ਰੱਖਣੀ, ਸਭ ਦੇ ਪ੍ਰਤੀ ਪ੍ਰੇਮ ਪਿਆਰ ਰੱਖਣਾ, ਇਹ ਮਨ ਨੀਵਾਂ ਹੈ। ਜਦੋਂ ਅਸੀਂ ਹੰਕਾਰੀ ਹੋ ਜਾਂਦੇ ਹਾਂ, ਮੈਂ ਮੈਂ ਕਰਦੇ ਹਾਂ, ਮੈਂ ਵਿੱਚ ਉਤਰਦੇ ਹਾਂ, ਬਸ ਮੇਰੇ ਵਰਗਾ ਕੋਈ ਵੀ ਨਹੀਂ ਹੈ, ਇਹ ਮਨ ਉੱਚਾ ਹੈ। ਮਨ ਉੱਚਾ ਹੋਣਾ ਇਹ ਅਨਪੜ੍ਹਤਾ ਦੀ, ਮੂਰਖਤਾ ਦੀ ਨਿਸ਼ਾਨੀ ਹੈ। ਇਹ ਮੱਤ ਨੀਵੀਂ ਹੋਣ ਦੀ ਨਿਸ਼ਾਨੀ ਹੈ। ਜਦੋਂ ਸਾਡੇ ਕੋਲ ਗਿਆਨ ਨਹੀਂ ਹੋਵੇਗਾ, ਜਦੋਂ ਅਸੀਂ ਕੁਝ ਖੋਜਾਂਗੇ ਨਹੀਂ, ਕੁਝ ਪ੍ਰਾਪਤ ਨਹੀਂ ਕਰਾਂਗੇ, ਕੁਝ ਜਾਣਾਂਗੇ ਨਹੀਂ, ਉਦੋਂ ਸਾਡਾ ਮਨ ਉੱਚਾ ਹੋ ਜਾਵੇਗਾ, ਹੰਕਾਰੀ ਹੋ ਜਾਵੇਗਾ। ਉਦੋਂ ਮਨ ਦੇ ਨੀਵੇਂ ਹੋਣ ਦੀ ਸੰਭਾਵਨਾ ਬਹੁਤ ਘੱਟ ਜਾਂਦੀ ਹੈ। ਜਿਉਂ-ਜਿਉਂ ਅਸੀਂ ਗਿਆਨ ਦੇ ਵਿੱਚ ਉਤਰਦੇ ਜਾਵਾਂਗੇ, ਕਹਿਣ ਤੋਂ ਭਾਵ ਮੱਤ ਨੂੰ ਉੱਚੀ ਕਰਦੇ ਜਾਵਾਂਗੇ, ਸਾਡੀ ਮੱਤ ਦੇ ਵਿੱਚ ਗਿਆਨ ਆਉਂਦਾ ਜਾਏਗਾ, ਤਿਉਂ-ਤਿਉਂ ਮਨ ਨੀਵਾਂ ਹੁੰਦਾ ਜਾਵੇਗਾ।
ਗਿਆਨ ਤੋਂ ਹੀਣਾ ਮਨ ਉੱਚਾ ਹੀ ਹੁੰਦਾ ਹੈ। ਜਿਸ ਦੀ ਮੱਤ ਨੀਵੀਂ ਹੈ, ਮਨ ਉੱਚਾ ਹੈ, ਉਹ ਹੰਕਾਰੀ ਕਹਾਉਂਦਾ ਹੈ। ਅੱਜ ਦੇ ਸਮੇਂ ਦੇ ਵਿੱਚ ਜੇਕਰ ਅਸੀਂ ਦੇਖੀਏ, ਸਾਡੇ ਜੋ ਯੂਥ ਹੈ, ਸਾਡੀ ਯੰਗ ਜਨਰੇਸ਼ਨ ਹੈ, ਉਹਨਾਂ ਦੀ ਮੱਤ ਨੀਵੀਂ ਹੋ ਚੁੱਕੀ ਹੈ ਤੇ ਮਨ ਉੱਚੇ ਹੋ ਚੁੱਕੇ ਹਨ। ਕਹਿਣ ਤੋਂ ਭਾਵ ਗਿਆਨ ਹਾਸਲ ਨਹੀਂ ਕਰਨਾ, ਸਿਰਫ ਮੈਂ ਮੈਂ ਦੇ ਵਿੱਚ ਜਿਉਣਾ ਹੈ, ਹੰਕਾਰ ਦੇ ਵਿੱਚ ਜਿਉਣਾ ਹੈ, ਪੱਲੇ ਭਲਾ ਕੁਝ ਵੀ ਨਹੀਂ, ਪਰ ਇੱਕ ਮੈਂ ਮੈਂ ਹੈ, ਮੈਨੂੰ ਫਲਾਣੇ ਨੇ ਕਿਉਂ ਕਹਿ ਦਿੱਤਾ, ਫਲਾਣੇ ਨੇ ਮੈਨੂੰ ਮਿਹਣਾ ਮਾਰਿਆ, ਫਲਾਣੇ ਨੇ ਆਹ ਕਹਿਤਾ ਮੈਨੂੰ, ਮੈਂ ਵੇਖ ਲੂੰਗਾ, ਮੈਂ ਕਰ ਲੂੰਗਾ, ਮੈਂ ਚੱਕ ਲੂੰਗਾ, ਮੈਂ ਧਰ ਲੂੰਗਾ। ਇਹ ਮਨ ਉੱਚਾ ਹੈ, ਹੰਕਾਰ ਹੈ, ਅੰਦਰ ਸਮਝ ਨਹੀਂ ਹੈ, ਮੱਤ ਨੀਵੀਂ ਹੈ। ਮੱਤ ਉੱਚੀ ਕਰਨੀ ਹੈ। ਮੱਤ ਉੱਚੀ ਕਿਵੇਂ ਹੋਵੇਗੀ? ਗਿਆਨ ਦੇ ਨਾਲ ਹੋਵੇਗੀ। ਗਿਆਨ ਕਿੱਥੋਂ ਆਵੇਗਾ? ਕਿਤਾਬਾਂ ਤੋਂ, ਗ੍ਰੰਥਾਂ ਤੋਂ ਗਿਆਨ ਆਵੇਗਾ, ਗਿਆਨੀਆਂ ਤੋਂ ਗਿਆਨ ਆਵੇਗਾ, ਖੋਜਾਂ ਤੋਂ ਗਿਆਨ ਆਵੇਗਾ, ਫਿਰ ਮੱਤ ਉੱਚੀ ਹੋਵੇਗੀ, ਮਨ ਫਿਰ ਨੀਵਾਂ ਹੋਵੇਗਾ। ਜਦੋਂ ਅਸੀਂ ਕਹਿ ਦਈਏ ਕਿ ਮੈਨੂੰ ਤਾਂ ਸਭ ਕੁਝ ਪਤਾ, ਮੇਰੇ ਵਰਗਾ ਕੋਈ ਨਹੀਂ ਹੈ, ਪਰ ਅੱਜ ਦੀ ਜੋ ਯੰਗ ਜਨਰੇਸ਼ਨ ਹੈ ਉਹ ਇਹ ਚੀਜ਼ ਨੂੰ ਨਹੀਂ ਸਮਝਦੀ। ਉਹਨਾਂ ਨੇ ਤਾਂ ਆਪਦੇ ਮਨ ਹੀ ਉੱਚੇ ਰੱਖੇ ਹੋਏ ਹਨ, ਮੱਤ ਨੀਵੀਂ ਰੱਖੀ ਹੈ। ਨਾ ਧਰਮ ਦਾ ਗਿਆਨ ਹੈ, ਨਾ ਵਿਗਿਆਨ ਦਾ ਗਿਆਨ ਗਿਆਨ ਹੈ, ਨਾ ਸੰਸਾਰ ਦਾ ਗਿਆਨ ਹੈ, ਨਾ ਕਿਸੇ ਅਲੱਗ ਵਿਸ਼ੇ ਵਿਗਿਆਨ, ਤੰਤਰ, ਸ਼ਾਸਤਰ ਦਾ ਵਿਗਿਆਨ ਹੈ। ਸਿਰਫ ਮੈਂ ਮੈਂ ਦੇ ਵਿੱਚ ਉਲਝੇ ਹੋਏ ਹਨ। ਸਾਡੇ ਗਾਉਣ ਵਾਲੇ ਵੀ ਅਨਪੜ੍ਹ ਬੁੱਧੀ ਦੇ, ਮੱਤ ਘੱਟ ਦੇ ਮਾਲਕ ਹਨ। ਮਨ ਉੱਚੇ ਹਨ ਉਹਨਾਂ ਦੇ ਵੀ ਤੇ ਮੱਤ ਘੱਟ ਹੈ, ਮਨ ਮੱਤ ਨੀਵੀਂ ਹੈ। ਹੰਕਾਰੀ ਲਹਿਜੇ ਦੇ ਸਾਡੇ ਗਾਉਣ ਵਾਲੇ ਹਨ। ਸਮਾਜ ਦੇ ਵਿੱਚ ਇਹਨਾਂ ਗਾਉਣ ਵਾਲਿਆਂ ਨੇ ਇੰਨਾ ਕੁ ਜ਼ਿਆਦਾ ਜ਼ਹਿਰ ਭਰ ਦਿੱਤਾ, ਸਾਡੀ ਪੀੜ੍ਹੀ, ਸਾਡੀ ਜਨਰੇਸ਼ਨ ਇੱਕ ਪੂਰੀ ਤਰ੍ਹਾਂ ਕਲੰਕਿਤ ਕਰ ਦਿੱਤੀ ਇਹਨਾਂ ਨੇ। ਉਹਨਾਂ ਦੇ ਵਿੱਚ ਇਹਨਾਂ ਨੇ ਹੰਕਾਰ ਭਰ ਦਿੱਤਾ। ਹੰਕਾਰ ਕੀ ਕਰ ਭਰ ਦਿੱਤਾ? ਮੈਂ ਆਹ ਕਰ ਦੂੰ ਤੇ ਮੈਂ ਉਹ ਕਰ ਦੂੰ, ਮੈਂ ਫਲਾਨਾ ਹੁੰਨਾ, ਮੈਂ ਢਿੰਕੜਾ ਹੁੰਨਾ, ਮੇਰੇ ਵਰਗਾ ਕੋਈ ਨਹੀਂ, ਮੈਂ ਫਲਾਨਾ ਸਿਉਂ ਹੁੰਨਾ, ਮੈਂ ਢਿੰਕੜਾ ਸਿਉਂ ਹੁੰਨਾ। ਇਸ ਤਰ੍ਹਾਂ ਦੇ ਸੰਗੀਤ ਨੇ ਸਾਡੇ ਸਮਾਜ ਨੂੰ ਗੰਧਲਾ ਕਰਕੇ ਰੱਖ ਦਿੱਤਾ। ਨਾ ਅਸੀਂ ਪੂਰੇ ਤੌਰ ਤੇ ਨਾਸਤਿਕ ਹੋ ਸਕੇ, ਨਾ ਅਸੀਂ ਪੂਰਨ ਤੌਰ ਤੇ ਆਸਤਿਕ ਹੋ ਸਕੇ। ਜੇਕਰ ਤੁਸੀਂ ਨਾਸਤਿਕ ਹੋਣਾ ਹੈ ਤੇ ਉਹਦੇ ਲਈ ਵੀ ਗਿਆਨ ਦੀ ਜ਼ਰੂਰਤ ਹੈ, ਜੇਕਰ ਤੁਸੀਂ ਆਸਤਿਕ ਹੋਣਾ ਹੈ ਉਹਦੇ ਲਈ ਵੀ ਗਿਆਨ ਦੀ ਜ਼ਰੂਰਤ ਹੈ। ਜਦੋਂ ਤੱਕ ਤੁਹਾਡੇ ਕੋਲੇ ਗਿਆਨ ਨਹੀਂ ਹੈ, ਨਾਸਤਿਕ ਹੋਣ ਲਈ ਤੇ ਆਸਤਿਕ ਹੋਣ ਦੇ ਲਈ, ਦੋਨਾਂ ਦੇ ਲਈ ਮਨ ਨੀਵਾਂ ਤੇ ਮੱਤ ਉੱਚੀ ਹੋਣੀ ਜ਼ਰੂਰੀ ਹੈ। ਜੇ ਤੁਸੀਂ ਨਾਸਤਿਕ ਹੋ, ਰੱਬ ਨੂੰ ਨਹੀਂ ਮੰਨਦੇ ਹੋ, ਉਹਦੇ ਪ੍ਰਤੀ ਜੇਕਰ ਤੁਸੀਂ ਇਹ ਆਪਣੇ ਅੰਦਰ ਇੱਕ ਭਰੋਸਾ ਬਣਾਉਂਦੇ ਹੋ ਕਿ ਰੱਬ ਨਹੀਂ ਹੈ, ਨਾਸਤਿਕ ਹਾਂ ਮੈਂ, ਰੱਬ ਨੂੰ ਨਹੀਂ ਮੰਨਦਾ, ਉਸ ਨਾ ਮੰਨਣ ਦੇ ਲਈ ਵੀ ਤੁਹਾਡੇ ਕੋਲੇ ਗਿਆਨ ਹੋਣਾ ਜ਼ਰੂਰੀ ਹੈ। ਜੇਕਰ ਤੁਹਾਡੇ ਕੋਲੇ ਗਿਆਨ ਨਹੀਂ ਹੋਵੇਗਾ, ਤੁਹਾਡੇ ਨਾਲ ਕੋਈ ਤਰਕ ਕਰੇਗਾ ਰੱਬ ਦੇ ਨਾਂ ਦੇ ਉੱਤੇ, ਰੱਬ ਬਾਰੇ, ਤਾਂ ਤੁਸੀਂ ਉਸ ਨਾਲ ਕਲੇਸ਼ ਕਰੋਗੇ, ਤੁਹਾਡਾ ਮਨ ਉੱਚਾ ਹੋਵੇਗਾ, ਤੁਸੀਂ ਕਹੋਗੇ ਕਿ ਮੇਰੇ ਮੁਤਾਬਕ ਕੋਈ ਕਿਉਂ ਨਹੀਂ ਚੱਲਦਾ। ਜਦੋਂ ਅਸੀਂ ਇਹ ਸੋਚਦੇ ਹਾਂ ਮੇਰੇ ਮੁਤਾਬਕ, ਮੇਰੇ ਪਰੰਪਰਾਵਾਂ ਦੇ ਮੁਤਾਬਕ, ਮੇਰੇ ਰੀਤੀ ਰਿਵਾਜਾਂ ਦੇ ਮੁਤਾਬਕ ਕੋਈ ਕਿਉਂ ਨਹੀਂ ਚੱਲਦਾ, ਤਾਂ ਉਦੋਂ ਸਾਡਾ ਮਨ ਉੱਚਾ ਹੁੰਦਾ ਹੈ, ਹੰਕਾਰ ਹੁੰਦਾ ਹੈ ਵੀ ਮੈਂ ਮੇਰਾ ਮੇਰੀਆਂ ਪਰੰਪਰਾਵਾਂ ਉੱਚੀਆਂ ਹਨ, ਮੇਰੇ ਰੀਤੀ ਰਿਵਾਜ ਉੱਚੇ ਹਨ। ਜਦੋਂ ਸਾਡੇ ਵਿੱਚ ਇਹ ਮੈਂ ਹੁੰਦੀ ਹੈ, ਮੇਰਾ ਹੁੰਦਾ ਹੈ, ਉਦੋਂ ਮਨ ਉੱਚਾ ਹੁੰਦਾ ਹੈ। ਜਦੋਂ ਅਸੀਂ ਸਾਰਿਆਂ ਨੂੰ ਬਰਾਬਰ ਸਮਝਣ ਲੱਗ ਜਾਂਦੇ ਹਾਂ, ਇਹ ਸੋਚਣ ਲੱਗ ਜਾਂਦੇ ਕਿ ਹਰ ਇੱਕ ਇਨਸਾਨ ਦੀ ਆਪਣੀ ਇੱਕ ਜ਼ਿੰਦਗੀ ਹੈ, ਹਰ ਇੱਕ ਇਨਸਾਨ ਦਾ ਆਪਣਾ ਇੱਕ ਜੀਵਨ ਹੈ, ਆਪਣਾ ਇੱਕ ਸਮਾਜ ਹੈ, ਉਹ ਆਪਣੇ ਸਮਾਜ ਦੇ ਮੁਤਾਬਕ, ਆਪਣੀ ਧਾਰਨਾਵਾਂ ਦੇ ਮੁਤਾਬਕ ਆਪਣੀ ਜ਼ਿੰਦਗੀ ਜਿਉ ਰਿਹਾ ਹੈ। ਜਿਸ ਦਿਨ ਸਾਨੂੰ ਇਹ ਸਮਝ ਆਉਣ ਲੱਗੀ ਕਿ ਅਸੀਂ ਹਰ ਇੱਕ ਇਨਸਾਨ ਨੂੰ ਜੇਕਰ ਬਰਾਬਰ ਦਾ ਅਧਿਕਾਰ ਦੇਣ ਲੱਗ ਗਏ, ਉਸ ਦਿਨ ਸਾਡਾ ਮਨ ਨੀਵਾਂ ਹੋਵੇਗਾ ਤੇ ਮੱਤ ਉੱਚੀ ਹੋਵੇਗੀ। ਮਨ ਨੀਵਾਂ ਸਿਰਫ ਗਿਆਨ ਨਾਲ ਹੀ ਹੁੰਦਾ ਹੈ ਤੇ ਮੱਤ ਵੀ ਗਿਆਨ ਨਾਲ ਹੀ ਉੱਚੀ ਹੁੰਦੀ ਹੈ। ਜਦੋਂ ਤੱਕ ਤੁਹਾਡੇ ਕੋਲ ਕਿਤਾਬਾਂ ਦਾ ਗਿਆਨ ਨਹੀਂ, ਗ੍ਰੰਥਾਂ ਦਾ ਗਿਆਨ ਨਹੀਂ, ਧਰਮ ਦਾ ਗਿਆਨ ਨਹੀਂ, ਵਿਗਿਆਨ ਦਾ ਗਿਆਨ ਨਹੀਂ, ਤੁਸੀਂ ਮਨ ਉੱਚਾ ਹੀ ਰੱਖੋਗੇ, ਹੰਕਾਰੀ ਰਹੋਗੇ, ਕਿਉਂਕਿ ਗਿਆਨ ਤੋਂ ਹੀਣਾ ਮਨ ਸਦਾ ਹੰਕਾਰ ਦੇ ਨਾਲ, ਹਉਮੈ ਦੇ ਨਾਲ ਭਰਿਆ ਹੁੰਦਾ ਹੈ। ਉਸ ਨੂੰ ਇੰਜ ਲੱਗਦਾ ਹੈ ਕਿ ਉਸ ਵਰਗਾ ਕੋਈ ਨਹੀਂ ਹੈ, ਉਸ ਜਿੰਨਾ ਗਿਆਨ ਕਿਸੇ ਕੋਲ ਵੀ ਨਹੀਂ, ਬਲਕਿ ਉਹ ਖਾਲੀ ਭਾਂਡਾ ਹੁੰਦਾ ਹੈ। ਖਾਲੀ ਭਾਂਡਾ ਸਦਾ ਹੀ ਬਹੁਤ ਜ਼ਿਆਦਾ ਖੜਕਦਾ ਹੈ। ਜਿਹੜੇ ਭਾਂਡੇ ਖਾਲੀ ਖਾਲੀ ਹੁੰਦੇ ਹਨ, ਉਹਨਾਂ ਦੀ ਆਵਾਜ਼ ਬਹੁਤ ਜ਼ਿਆਦਾ ਹੁੰਦੀ ਹੈ, ਠਣ ਠਣ ਹੁੰਦੀ ਹੈ। ਉਹ ਉਹ ਇੱਕ ਦੂਜੇ 'ਚ ਖਹਿੰਦੇ ਹਨ ਤੇ ਆਵਾਜ਼ ਕਰਦੇ ਹਨ। ਕਹਿਣ ਤੋਂ ਭਾਵ ਜਿਸ ਕੋਲੇ ਗਿਆਨ ਨਹੀਂ ਹੁੰਦਾ, ਉਹ ਇਨਸਾਨ ਮੈਂ ਦੇ ਵਿੱਚ ਥਾਂ ਥਾਂ ਤੇ ਕਲੇਸ਼ ਕਰਨ ਦੀ ਕੋਸ਼ਿਸ਼ ਕਰੂਗਾ, ਥਾਂ ਥਾਂ ਤੇ ਆਪਣੇ ਆਪ ਨੂੰ ਵੱਡਾ ਵਿਖਾਉਣ ਦੀ ਕੋਸ਼ਿਸ਼ ਕਰੇਗਾ। ਸੋ ਜੇਕਰ ਤੁਸੀਂ ਮਨ ਨੀਵਾਂ ਰੱਖੋਗੇ, ਗਿਆਨ ਹਾਸਲ ਕਰੋਗੇ, ਤਾਂ ਤੁਹਾਡੇ ਘਰ ਪਰਮਾਤਮਾ ਦੀ ਦਿੱਤੀਆਂ ਸਾਰੀਆਂ ਰਹਿਮਤਾਂ ਆਉਣਗੀਆਂ। ਜਿਨ੍ਹਾਂ ਦੇ ਮਨ ਨੀਵੇਂ ਹਨ, ਉਹ ਸਦਾ ਹੀ ਪਰਮਾਤਮਾ ਦੇ ਨੇੜੇ ਹੁੰਦੇ ਹਨ। ਜਿਨ੍ਹਾਂ ਕੋਲ ਗਿਆਨ ਹੈ, ਉਹਨਾਂ ਦਾ ਮਨ ਨੀਵਾਂ ਹੁੰਦਾ ਹੈ। ਜਦੋਂ ਮਨ ਨੀਵਾਂ ਹੋ ਜਾਂਦਾ, ਮੱਤ ਉੱਚੀ ਹੋ ਜਾਂਦੀ ਹੈ, ਗਿਆਨ ਆ ਜਾਂਦਾ। ਗਿਆਨ ਆਉਂਦੇ ਨਾਲ ਹੁਨਰ ਆਉਂਦਾ, ਹੁਨਰ ਆਉਂਦੇ ਨਾਲ ਕਿਰਤ ਵਿੱਚ ਵਾਧਾ ਹੁੰਦਾ, ਕਿਰਤ ਵਿੱਚ ਵਾਧਾ ਹੋਣ ਦੇ ਨਾਲ ਸਾਡੇ ਰਿਜ਼ਕ ਵਿੱਚ ਵਾਧਾ ਹੁੰਦਾ, ਪਰਮਾਤਮਾ ਆਪ ਬਿਰਾਜਮਾਨ ਹੁੰਦਾ ਉਸ ਘੜੀ। ਜੇਕਰ ਤੁਹਾਡੇ ਮਨ ਨੀਵੇਂ ਹੋ ਗਏ, ਮੱਤ ਉੱਚੀ ਹੋ ਗਈ, ਹੰਕਾਰ ਤੋਂ ਰਹਿਤ ਹੋ ਗਏ, ਗਿਆਨ ਹਾਸਲ ਕਰ ਲਿਆ, ਤੁਹਾਡੇ ਕੋਲ ਹੁਨਰ ਆ ਗਿਆ, ਤਾਂ ਤੁਸੀਂ ਆਪਣੇ ਆਪ ਹੀ ਢਹਿਲੇ ਹੋ ਜਾਵੋਗੇ। ਮਨ ਦੇ ਵਿੱਚ ਇੱਕ ਨਿਮਰਤਾ, ਪਿਆਰ, ਸਾਦਗੀ ਆ ਜਾਵੇਗੀ। ਜਦੋਂ ਮਨ ਦੇ ਵਿੱਚ ਨਿਮਰਤਾ, ਪਿਆਰ, ਸਾਦਗੀ ਆ ਗਈ, ਹੰਕਾਰ ਤੋਂ ਰਹਿਤ ਹੋ ਗਏ, ਮੈਂ ਤੋਂ ਰਹਿਤ ਹੋ ਗਏ, ਹਉਮੈ ਤੋਂ ਰਹਿਤ ਹੋ ਗਏ, ਗਰੀਬ ਨੂੰ ਇੱਜ਼ਤ ਸਤਿਕਾਰ ਦੇਣ ਲੱਗ ਗਏ, ਆਪੇ ਵਿੱਚ ਰਹਿਣ ਲੱਗ ਗਏ, ਉਸੇ ਦਿਨ ਹੀ ਪਰਮਾਤਮਾ ਤੁਹਾਡੇ ਘਰ ਆ ਜਾਵੇਗਾ। ਗੁਰੂ ਸਾਹਿਬ ਤਾਂ ਹੀ ਕਹਿੰਦੇ ਹਨ, ਮਨ ਨੀਵਾਂ ਮੱਤ ਉੱਚੀ, ਮੱਤ ਪਤ ਕਾ ਰਾਖਾ ਆਪ ਵਾਹਿਗੁਰੂ। ਕਹਿਣ ਤੋਂ ਭਾਵ ਤੁਸੀਂ ਹੰਕਾਰ ਤੋਂ ਰਹਿਤ ਹੋ, ਪਰ ਕੋਈ ਹੰਕਾਰੀ ਇਨਸਾਨ ਤੁਹਾਡੇ ਨਾਲ ਸਿਰ ਖਪਾਈ ਕਰਦਾ ਹੈ, ਤੁਹਾਡਾ ਮਨ ਉੱਚਾ, ਮੱਤ ਉੱਚੀ ਹੈ, ਤਾਂ ਉਹ ਹੰਕਾਰੀ ਇਨਸਾਨ ਤੁਹਾਡੇ ਸਾਹਮਣੇ ਖੜ ਨਹੀਂ ਪਾਵੇਗਾ। ਉਦੋਂ ਪਰਮਾਤਮਾ ਤੁਹਾਡੇ ਵਿੱਚ ਤੁਹਾਡੇ ਗਿਆਨ ਨੂੰ ਬਲ ਦੇਵੇਗਾ ਤੇ ਤੁਸੀਂ ਉਸ ਹੰਕਾਰੀ ਇਨਸਾਨ ਤੋਂ ਖਹਿੜਾ ਛੁਡਾ ਸਕੋਗੇ, ਉਸ ਮੁਸ਼ਕਲ ਘੜੀ ਤੋਂ ਖਹਿੜਾ ਛੁਡਾ ਸਕੋਗੇ। ਗਿਆਨ ਹਾਸਲ ਕਰੋ, ਮੱਤ ਉੱਚੀ ਕਰੋ। ਮੱਤ ਉੱਚੀ ਹੋਣ ਦੇ ਨਾਲ ਹੀ ਤੁਹਾਨੂੰ ਰਾਹ ਮਿਲਣਗੇ, ਤੁਹਾਨੂੰ ਮੰਜ਼ਿਲਾਂ ਮਿਲਣਗੀਆਂ। ਜੇਕਰ ਤੁਸੀਂ ਮੱਤ ਨੀਵੀਂ ਰੱਖੀ, ਗਿਆਨ ਹਾਸਲ ਨਹੀਂ ਕੀਤਾ, ਮਨ 'ਚ ਹੰਕਾਰ ਰੱਖਿਆ, ਮਨ ਉੱਚਾ ਰੱਖਿਆ, ਤਾਂ ਤੁਹਾਨੂੰ ਠੋਕਰਾਂ ਤੋਂ ਸਿਵਾਏ ਕੁਝ ਨਹੀਂ ਮਿਲਣਾ, ਰੋਗਾਂ ਤੋਂ, ਦੁੱਖਾਂ, ਤਕਲੀਫਾਂ ਤੋਂ ਸਿਵਾਏ ਕੁਝ ਨਹੀਂ ਮਿਲਣਾ। ਸਭ ਨੂੰ ਇੱਜ਼ਤ ਦਿਓ, ਸਤਿਕਾਰ ਦਿਓ, ਪਿਆਰ ਦਿਓ। ਜਦੋਂ ਤੁਸੀਂ ਸਭ ਨੂੰ ਇੱਜ਼ਤ, ਸਤਿਕਾਰ, ਪਿਆਰ ਦਿਓਗੇ, ਤੁਹਾਡਾ ਮਨ ਨੀਵਾਂ ਹੋਵੇਗਾ, ਨਿਮਰਤਾ ਹੋਵੇਗੀ ਤੇ ਮੱਤ 'ਚ ਜਦੋਂ ਗਿਆਨ ਆਉਣ ਲੱਗ ਗਿਆ, ਮੱਤ 'ਚ ਰਤਨ ਜਵਾਹਰ ਮੋਤੀ ਆਉਣ ਲੱਗ ਜਾਣਗੇ। ਜਦੋਂ ਗਿਆਨ ਆਉਣ ਲੱਗ ਗਿਆ, ਮੱਤ ਉੱਚੀ ਹੋਣ ਲੱਗ ਗਈ, ਤਾਂ ਤੁਹਾਡੀ ਜ਼ਿੰਦਗੀ ਸੁਹਾਵਣੀ ਹੋ ਜਾਵੇਗੀ, ਤੁਹਾਡੀ ਜ਼ਿੰਦਗੀ ਸਵਰਗ ਹੋ ਜਾਵੇਗੀ, ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਹੁਣ ਇੱਕੋ ਗੱਲ ਸਦਾ ਯਾਦ ਰੱਖਣਾ, ਮਨ ਨੀਵਾਂ ਕਹਿਣ ਤੋਂ ਭਾਵ ਹੰਕਾਰ ਤੋਂ ਰਹਿਤ ਰਹਿਣਾ, ਕਿਸੇ ਦਾ ਮਾੜਾ ਨਹੀਂ ਸੋਚਣਾ, ਮੈਂ 'ਚ ਨਹੀਂ ਰਹਿਣਾ, ਹਉਮੈ 'ਚ ਨਹੀਂ ਰਹਿਣਾ। ਮੱਤ ਉੱਚੀ ਤੋਂ ਭਾਵ ਗਿਆਨ ਹਾਸਲ ਕਰਨਾ, ਹਰ ਇੱਕ ਚੀਜ਼ ਦੇ ਹਰ ਵਿਸ਼ੇ ਦੇ ਉੱਤੇ ਖੋਜ ਕਰਨੀ, ਸੁਣੀ ਸੁਣਾਈ ਗੱਲ ਤੇ ਵਿਸ਼ਵਾਸ ਨਹੀਂ ਕਰਨਾ, ਇਹ ਮੱਤ ਉੱਚੀ ਆ। ਸਿਆਣੇ ਇਨਸਾਨ ਜਿਨ੍ਹਾਂ ਦੀ ਮੱਤ ਉੱਚੀ ਹੁੰਦੀ ਹੈ, ਉਹ ਸਿਆਣੇ ਇਨਸਾਨ ਕਹਾਉਂਦੇ ਹਨ। ਜਿਨ੍ਹਾਂ ਦੀ ਮੱਤ ਨੀਵੀਂ ਹੁੰਦੀ ਹੈ, ਮਨ ਉੱਚਾ ਹੁੰਦਾ ਹੈ, ਮਨ 'ਚ ਹੰਕਾਰ ਹੁੰਦਾ ਹੈ, ਉਹ ਮੂਰਖਾਂ ਦੇ ਕੈਟਾਗਰੀ ਦੇ ਵਿੱਚ ਆਉਂਦੇ ਹਨ। ਹੁਣ ਇਹ ਤੁਸੀਂ ਨਿਸ਼ਚਿਤ ਕਰਨਾ ਹੈ ਕਿ ਤੁਸੀਂ ਮੂਰਖ ਕਹਾਉਣਾ ਹੈ ਕਿ ਗਿਆਨੀ ਕਹਾਉਣਾ ਹੈ। ਗਿਆਨੀ ਦੇ ਵਿੱਚ ਮਨ ਦੇ ਵਿੱਚ ਸਦਾ ਹੀ ਰਤਨ ਜਵਾਹਰ ਮੋਤੀ ਹੁੰਦੇ ਹਨ, ਉਹ ਪਰਮਾਤਮਾ ਦੇ ਬਹੁਤ ਨਜ਼ਦੀਕ ਹੁੰਦਾ ਹੈ। ਸੋ ਆਪਣੇ ਮਨ ਨੂੰ ਮੈਂ ਮੈਂ ਵਿੱਚੋਂ ਕੱਢੋ, ਹੰਕਾਰੀ ਸੰਗੀਤ ਨਹੀਂ ਸੁਣਨਾ, ਹੰਕਾਰ 'ਚ ਨਹੀਂ ਰਹਿਣਾ। ਜੇ ਤੁਹਾਨੂੰ ਕਿਤੇ ਨਾ ਕੋਈ ਬੋਲ ਕਬੋਲ ਹੋ ਵੀ ਜਾਂਦਾ ਤਾਂ ਇੱਕ ਘੜੀ ਦੇ ਲਈ, ਇੱਕ ਪਲ ਦੇ ਲਈ ਬੈਠ ਕੇ ਸੋਚਣਾ ਵੀ ਜਿਸ ਇਨਸਾਨ ਨੇ ਤੁਹਾਨੂੰ ਬੋਲ ਕਬੋਲ ਕੀਤੇ ਹਨ, ਉਹ ਕਿੱਥੇ ਗਲਤ ਤੇ ਕਿੱਥੇ ਸਹੀ ਹੈ। ਜੇਕਰ ਐਸਾ ਇਨਸਾਨ ਤੁਸੀਂ ਗਲਤ ਪਾਉਣੇ ਹੋ, ਤਦ ਤੁਸੀਂ ਉਸ ਤੋਂ ਖਹਿੜਾ ਛੁਡਾ ਲਓ, ਉਸ ਤੋਂ ਦੂਰੀ ਬਣਾ ਲਓ। ਗਲਤ ਇਨਸਾਨ ਕਦੇ ਸਮਝਦਾ ਨਹੀਂ ਹੁੰਦਾ। ਜੇਕਰ ਤੁਹਾਡੇ 'ਚ ਕਿਤੇ ਗਲਤੀ ਹੈ ਤੇ ਆਪਣੇ ਆਪ ਨੂੰ ਸਮਝਾ ਲਓ, ਆਪਣੀ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਇਹੀ ਜ਼ਿੰਦਗੀ ਜਿਉਣ ਦਾ ਇੱਕ ਤਰੀਕਾ ਹੈ। ਜਿਸ ਦਿਨ ਸਾਡੇ ਮਨ ਨੀਵੇਂ ਹੋ ਗਏ, ਮੱਤ ਉੱਚੀ ਹੋ ਗਈ, ਇਹ ਸੰਸਾਰ, ਇਹ ਸਮਾਜ ਬਹੁਤ ਸੁਧਰ ਜਾਵੇਗਾ, ਬਹੁਤ ਉੱਚੇ ਪੱਧਰ ਦੀਆਂ ਬੁਲੰਦੀਆਂ ਨੂੰ ਛੂਹਵੇਗਾ। ਤੇ ਸਾਡੇ ਸਮਾਜ ਦੇ ਅੱਜ ਦੇ ਸਮੇਂ ਦੀ ਇਹੀ ਤਰਾਸਦੀ ਹੈ, ਅਸੀਂ ਸਕੂਲਾਂ ਕਾਲਜਾਂ ਦੀਆਂ ਪੜ੍ਹਾਈਆਂ ਕਰ ਲਈਆਂ ਪਰ ਅਸੀਂ ਜ਼ਿੰਦਗੀ ਨੂੰ ਨਹੀਂ ਪੜ੍ਹਿਆ, ਤਾਂ ਕਰਕੇ ਸਾਡੇ ਮੱਤ ਜੋ ਹੈ ਬਹੁਤ ਨੀਵੇਂ ਹੇਠਲੇ ਪੱਧਰ ਤੇ ਚਲੀ ਗਈ ਹੈ। ਅਸੀਂ ਸੰਸਾਰਿਕ ਗਿਆਨ ਨੂੰ ਹਾਸਲ ਨਹੀਂ ਕੀਤਾ, ਸਿਰਫ ਡਿਗਰੀਆਂ ਹਾਸਲ ਕੀਤੀਆਂ ਨੇ, ਜਿਸ ਵਿੱਚੋਂ ਸਾਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਇਸੇ ਕਰਕੇ ਜਦੋਂ ਮੈਂ ਤ੍ਰਿਪਤ ਨਹੀਂ ਹੁੰਦੀ, ਹੰਕਾਰ ਤ੍ਰਿਪਤ ਨਹੀਂ ਹੁੰਦਾ, ਜਾਂ ਤਾਂ ਅਸੀਂ ਸਮਾਜ ਦੇ ਵਿੱਚ ਲੜਾਈ ਝਗੜਾ ਕਲੇਸ਼ ਖੜਾ ਕਰਦੇ ਹਾਂ, ਕੰਟਰੋਵਰਸੀ ਖੜੀ ਕਰਦੇ ਹਾਂ। ਜੇਕਰ ਹੰਕਾਰ ਮੈਂ ਤ੍ਰਿਪਤ ਨਹੀਂ ਹੁੰਦੀ, ਜਾਂ ਅਸੀਂ ਕੋਈ ਹੋਰ ਗਲਤ ਕਦਮ ਚੁੱਕ ਲੈਂਦੇ ਹਾਂ। ਜਿਸ ਦਿਨ ਤੁਹਾਡਾ ਮਨ ਰੋਸ਼ਨ ਹੋ ਜਾਵੇਗਾ, ਤੁਹਾਡੇ ਮਨ ਦੇ ਅੰਦਰ ਰਤਨ ਜਵਾਹਰ ਮੋਤੀ ਆ ਜਾਣਗੇ, ਕਿ ਭਾਵ ਗਿਆਨ ਆ ਜਾਵੇਗਾ, ਤਾਂ ਤੁਹਾਡੇ ਵਰਗਾ ਇਨਸਾਨ ਇਸ ਸੰਸਾਰ ਦੇ ਵਿੱਚ ਕਿਤੇ ਵੀ ਨਹੀਂ ਮਿਲੇਗਾ। ਤੁਸੀਂ ਹੀ ਰੱਬ ਹੋ ਜਾਵੋਗੇ, ਤੁਸੀਂ ਹੀ ਪਰਮਾਤਮਾ ਹੋ ਜਾਵੋਗੇ। ਸੋ ਇਸ ਦੇ ਲਈ ਆਪਣੇ ਗੁਰੂਆਂ ਪੀਰਾਂ ਦੇ ਫਰਮਾਨ ਨੂੰ ਆਪਣੇ ਮਨ 'ਚ ਵਸਾ ਕੇ ਰੱਖਣਾ, ਆਪਣੇ ਵਿਦਵਾਨਾਂ ਦੇ ਫਰਮਾਨ ਨੂੰ, ਉਹਨਾਂ ਦੇ ਗਿਆਨ ਨੂੰ ਆਪਣੇ ਮਨ 'ਚ ਵਸਾਉਣਾ, ਮਨ ਨੀਵਾਂ ਮੱਤ ਉੱਚੀ ਦੇ ਫਲਸਫੇ ਉੱਤੇ ਪੂਰੇ ਉਤਰਨਾ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫੇਰ ਕਿਸੇ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ, ਧੰਨਵਾਦ।